ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਸਰਦੀਆਂ ਦਾ ਤੋਹਫਾ ਤੇ ਆਪਾਂ ਬਦਾਮਾਂ ਦੀਆਂ ਰੇਵੜੀਆਂ ਬਣਾਵਾਂਗੇ ਅੱਜ ਆਪਾਂ। ਬਹੁਤ ਹੀ ਹੈਲਦੀ ਹੁੰਦੀਆਂ ਇਹ ਤੇ ਸਰਦੀਆਂ ਦੇ ਵਿੱਚ ਖਾਓ ਤੇ ਸਰਦੀ ਜ਼ੁਕਾਮ ਖੰਘ ਆਪਾਂ ਨੂੰ ਨਹੀਂ ਲੱਗਦਾ। ਤੇ ਇਹਦੇ ਵਾਸਤੇ ਆਪਾਂ ਜੀ ਬਦਾਮ ਲੈ ਲਏ ਇੱਕ ਕੌਲੀ 'ਚ ਤੇ ਇੱਕ ਕੌਲੀ 'ਚ ਆਪਾਂ ਲੈ ਲਿਆ ਤਿਲ ਸਫੇਦ, ਤੇ ਇੱਧਰ ਆਪਾਂ ਚੀਨੀ ਲੈ ਲਈ ਹੈ, ਇੱਧਰ ਆਪਾਂ ਨਾ ਇਲਾਇਚੀਆਂ ਦਾ ਪਾਊਡਰ ਲੈ ਲਿਆ। ਹੁਣ ਆਪਾਂ ਸਭ ਤੋਂ ਪਹਿਲਾਂ ਨਾ ਤਿਲਾਂ ਨੂੰ ਰੋਸਟ ਕਰਾਂਗੇ ਆਪਾਂ। ਹੁਣ ਇੱਧਰ ਆਪਾਂ ਪੈਨ ਰੱਖ ਲਿਆ, ਗੈਸ ਔਨ ਹੈ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਤਿਲ। ਤੇ ਹੁਣ ਆਪਾਂ ਇਹਨਾਂ ਨੂੰ ਨਾ ਆਪਾਂ ਸਲੋ ਤੋਂ ਮੀਡੀਅਮ ਆਪਣਾ ਗੈਸ ਹੈ ਤੇ ਆਪਾਂ ਆਰਾਮ ਨਾਲ ਇਹਨੂੰ ਭੁੰਨਾਂਗੇ ਤੇ ਗੈਸ ਤੇਜ਼ ਨਾ ਕਰਿਓ ਕਿਉਂਕਿ ਇਹ ਸੜ ਜਾਣਗੇ ਫਿਰ। ਤੇ ਬਸ ਦੋ ਤਿੰਨ ਮਿੰਟਾਂ ਦੇ ਵਿੱਚ ਇਹ ਨਾ ਭੁੱਜ ਜਾਣਗੇ, ਵਧੀਆ ਰੋਸਟ ਹੋ ਜਾਣਗੇ। ਤਿਲ ਆਪਣੇ ਨਾ ਵਧੀਆ ਭੁੱਜ ਗਏ ਆ ਤੇ ਵਿੱਚੋਂ ਤਿੜਕਣ ਲੱਗ ਗਏ, ਤੇ ਹੁਣ ਆਪਾਂ ਇਹਨੂੰ ਨਾ ਪਲੇਟ 'ਚ ਕੱਢ ਲਾਂਗੇ ਇੱਧਰ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ, ਹੁਣ ਆਪਾਂ ਇਹ 'ਚ ਬਦਾਮ ਪਾ ਦਿਆਂਗੇ। ਇਹਨਾਂ ਨੂੰ ਵੀ ਆਪਾਂ ਵਧੀਆ ਭੁੰਨਾਂਗੇ, ਫਿਰ ਇਹਨਾਂ ਦਾ ਟੇਸਟ ਬਹੁਤ ਵਧੀਆ ਆਊਗਾ। ਇਹ 'ਤੇ ਵੀ ਦੋ ਤਿੰਨ ਮਿੰਟ ਨਾ ਆਪਾਂ ਨੂੰ ਲੱਗ ਜਾਣਗੇ। ਗੈਸ ਆਪਣਾ ਮੀਡੀਅਮ ਹੀ ਇਸ ਤਰ੍ਹਾਂ ਕਰਕੇ। ਆਪਣੇ ਨਾ ਬਦਾਮ ਵੀ ਰੋਸਟ ਹੋ ਗਏ ਤੇ ਹੁਣ ਆਪਾਂ ਇਹਨਾਂ ਨੂੰ ਵੀ ਪਲੇਟ 'ਚ ਕੱਢ ਲਾਂਗੇ। ਤੇ ਹੁਣ ਆਪਾਂ ਨਾ ਇਹਦੇ ਵਿੱਚ ਚੀਨੀ ਪਾ ਦਿਆਂਗੇ। ਆਪਾਂ ਨਾ ਤਿੰਨ ਚਮਚ ਚੀਨੀ ਦੇ ਲਏ ਆ। ਤੇ ਹੁਣ ਆਪਾਂ ਇਹਨੂੰ ਕੈਰਮਲਾਈਟ ਕਰਾਂਗੇ। ਪੈਨ ਆਪਣਾ ਗਰਮ ਹੈ ਤੇ ਹੁਣ ਆਪਾਂ ਬਦਾਮ ਵੀ ਨਾ ਇਹਦੇ ਵਿੱਚ ਹੀ ਪਾ ਦਿਆਂਗੇ ਕਿਉਂਕਿ ਚੀਨੀ ਆਪਣੀ ਮੈਲਟ ਹੋਣ ਲੱਗ ਗਈ ਹੈ। ਤੇ ਆਪਾਂ ਬ- ਬਦਾਮ ਹੁਣ ਇਹਦੇ ਵਿੱਚ ਪਾ ਦਿਆਂਗੇ ਇਸ ਤਰ੍ਹਾਂ ਕਰਕੇ। ਜਦੋਂ ਪੂਰੀ ਮੈਲਟ ਹੋ ਗਈ ਨਾ ਤੇ ਫਿਰ ਆਪਾਂ ਇਹਦੇ ਵਿੱਚ ਨਾ ਇੱਕ ਚਮਚ ਜਾਂ ਦੋ ਚਮਚ ਘਿਓ ਦੇ ਪਾਵਾਂਗੇ। ਚੀਨੀ ਨਾ ਆਪਣੀ ਕੈਰਮਲਾਈਟ ਹੋ ਗਈ ਹੈ ਤੇ ਹੁਣ ਆਪਾਂ ਨਾ ਇਹਦੇ ਵਿੱਚ ਘਿਓ ਪਾ ਦਿਆਂਗੇ, ਇੱਕੋ ਹੀ ਚਮਚ ਪਾਵਾਂਗੇ ਕਿਉਂਕਿ ਘਿਓ ਜੰਮਿਆ ਹੋਇਆ ਨਾ, ਤਾਂ ਕਰਕੇ ਆਪਾਂ ਇੱਕੋ ਹੀ ਚਮਚ ਪਾਵਾਂਗੇ। ਜੇ ਪਿਘਲਿਆ ਹੋਵੇ ਤਾਂ ਦੋ ਚਮਚ ਬਣ ਜਾਣਗੇ। ਚੀਨੀ ਨਾ ਆਪਣੀ ਪੂਰੀ ਮੈਲਟ ਹੋ ਗਈ ਹੈ ਤੇ ਹੁਣ ਆਪਾਂ ਨਾ ਵਿੱਚ ਇਹਦਾ ਇਲਾਇਚੀਆਂ ਦਾ ਪਾਊਡਰ ਪਾ ਦਿਆਂਗੇ। ਇਹਦੇ ਨਾਲ ਖੁਸ਼ਬੂ ਬਹੁਤ ਵਧੀਆ ਆਊਗੀ। ਹੁਣ ਆਪਾਂ ਗੈਸ ਬੰਦ ਕਰ ਦਿੰਨੇ ਤੇ ਹੁਣ ਆਪਾਂ ਨਾ ਇੱਧਰ ਪਲੇਟ ਦੇ ਵਿੱਚ ਨਾ ਪਾ ਲਾਂਗੇ ਤਿਲ। ਮੇਰੇ ਕੋਲ ਬਟਰ ਪੇਪਰ ਹੈ ਨਹੀਂਗਾ, ਜੇ ਬਟਰ ਪੇਪਰ ਹੋਵੇ ਨਾ ਤਾਂ ਆਪਾਂ ਬਟਰ ਪੇਪਰ 'ਚ ਪਾ ਸਕਦੇ ਹਾਂ, ਤੇ ਮੈਂ ਪਲੇਟ 'ਚ ਪਾਉਂਗੀ। ਤੇ ਹੁਣ ਆਪਾਂ ਇਹਨੂੰ ਵਿੱਚ ਇਹਦੇ ਲਪੇਟ ਦਿਆਂਗੇ। ਆਪਾਂ ਚਮਚ ਦੇ ਨਾਲ ਨਾ ਇਸ ਤਰ੍ਹਾਂ ਕਰਕੇ ਇਹਨੂੰ ਮਿਕਸ ਕਰ ਦਿਆਂਗੇ ਤਿਲਾਂ ਦੇ ਵਿੱਚ।
ਆਪਣੀਆਂ ਨਾ ਰੇਵੜੀਆਂ ਜੀ ਤਿਆਰ ਹੋ ਗਈਆਂ ਤੇ ਬਹੁਤ ਵਧੀਆ ਉੱਤੇ ਨਾ ਤਿਲ ਲੱਗ ਗਏ। ਤੇ ਹੁਣ ਆਪਾਂ ਇਹਨਾਂ ਨੂੰ ਨਾ ਇਸ ਤਰ੍ਹਾਂ ਕਰਕੇ ਜਿਹੜੇ ਤਿਲ ਦੂਸਰੇ ਐਕਸਟਰਾ ਉਹ ਥੱਲੇ ਰਹਿ ਜਾਣਗੇ ਤੇ ਇਹਨਾਂ ਨੂੰ ਆਪਾਂ ਬਾਹਰ ਕੱਢ ਲਾਂਗੇ ਹੁਣ ਕੌਲੀ ਦੇ ਵਿੱਚ। ਲਓ ਜੀ, ਆਪਣੀ ਨਾ ਰੇਵੜੀ ਨਾ ਬਦਾਮਾਂ ਦੀ ਬਣ ਕੇ ਹੋ ਗਈ ਤਿਆਰ ਤੇ ਬਹੁਤ ਹੀ ਹੈਲਦੀ ਹੈ ਤੇ ਬਹੁਤ ਹੀ ਟੇਸਟੀ ਹੈ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਬਦਾਮ ਦੀ ਰੇਵੜੀ ਦੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।